ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਮੇਰੇ ਭੈਣ ਭਰਾ ਸਾਰੇ? ਉਮੀਦ ਹੈ ਚੜ੍ਹਦੀ ਕਲਾ ਵਿੱਚ ਹੋਵੋਗੇ। Welcome ਹੈ ਤੁਹਾਡਾ ਸਾਰਿਆਂ ਦਾ ਮੇਰੇ ਇੱਕ ਹੋਰ ਨਿਊ ਵਲੌਗ ਵਿੱਚ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਨਿਊ ਰੈਸਪੀ। ਰੈਸਪੀ ਹੈਗੀ ਹੈ ਜੀ ਅਚਾਰ ਬਣਾਉਣ ਦੀ। ਆਪਾਂ ਬਣਾਵਾਂਗੇ ਅੱਜ ਮਿਰਚ ਦਾ ਅਚਾਰ। ਕੁਝ ਕੁ ਹਰੀਆਂ ਮਿਰਚਾਂ ਨੇ ਤੇ ਕੁਝ ਹੈਗੀਆਂ ਨੇ ਲਾਲ ਮਿਰਚਾਂ, ਉਹਨਾਂ ਦਾ ਆਪਾਂ ਬਣਾ ਰਹੇ ਹਾਂ ਅੱਜ ਅਚਾਰ। ਅਚਾਰ ਬਣਾਵਾਂਗੇ ਇੱਕ ਸੌਖੇ ਜਿਹੇ ਤਰੀਕੇ ਨਾਲ। ਸਭ ਤੋਂ ਪਹਿਲਾਂ ਤਾਂ ਆਪਾਂ ਮਿਰਚਾਂ ਨੂੰ ਸਵਾਰ ਲੈਂਦੇ ਹਾਂ, ਤੁਹਾਨੂੰ ਦਿਖਾਉਂਦੀ ਹਾਂ ਚਲੋ ਕਿੱਦਾਂ ਦੀਆਂ ਮਿਰਚਾਂ ਲਈਆਂ ਨੇ ਮੈਂ।
ਇਹ ਲੈ ਲਈਆਂ ਆਪਾਂ ਹਰੀਆਂ ਮਿਰਚਾਂ ਨੇ ਤੇ ਕੁਝ ਹੈਗੀਆਂ ਨੇ ਲਾਲ ਮਿਰਚਾਂ। ਅੱਧਾ ਕੁ ਕਿੱਲੋ ਤੋਂ ਵੀ ਘੱਟ ਨੇ, ਪਾਈਆ ਤੋਂ ਥੋੜ੍ਹੀਆਂ ਜਿਹੀਆਂ ਉੱਪਰ ਨੇ ਮਿਰਚਾਂ। ਅੱਜ ਹੈਗੀਆਂ ਮੇਰੇ ਕੋਲ ਥੋੜ੍ਹੀਆਂ ਜਿਹੀਆਂ ਮਿਰਚਾਂ ਸੀਗੀਆਂ, ਪਰ ਦਿਲ ਇੰਨਾ ਕਰ ਰਿਹਾ ਨਾ ਕਿ ਆਪਾਂ ਅਚਾਰ ਬਣਾ ਕੇ ਖਾ ਲਈਏ, ਵੇਟ ਨਹੀਂ ਹੋ ਰਹੀ ਸੀਗੀ। ਸੋ ਇਸ ਲਈ ਜਿੰਨੀਆਂ ਕੁ ਮਿਰਚਾਂ ਪਈਆਂ ਨੇ ਇਹਨਾਂ ਨੂੰ ਆਪਾਂ ਨੇ ਧੋ ਲਿਆ ਏ। ਸਭ ਤੋਂ ਪਹਿਲਾਂ ਡੰਡੀਆਂ ਸਮੇਤ ਹੀ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਇਹਨਾਂ ਨੂੰ ਹੁਣ ਆਪਾਂ ਸੁਕਾਵਾਂਗੇ ਤੇ ਮਿਰਚਾਂ ਨੂੰ ਆਪਾਂ ਧੁੱਪ ਦੇ ਵਿੱਚ ਨਹੀਂ ਸੁਕਾਵਾਂਗੇ, ਛਾਂ ਦੇ ਵਿੱਚ ਹੀ ਸੁਕਾਉਣੀਆਂ ਨੇ ਮਿਰਚਾਂ। ਤੇ ਛਾਂ ਦੇ ਵਿੱਚ 2-3 ਘੰਟਿਆਂ ਦੇ ਵਿੱਚ ਪਾਣੀ ਸੋਖਤ ਹੋ ਜਾਣਾ ਏ। ਪੱਖੇ ਨੀਚੇ ਆਪਾਂ ਪਾ ਦੇਵਾਂਗੇ, ਜਿੱਥੇ ਆਪਾਂ ਬੈੱਡਰੂਮ ਦੇ ਵਿੱਚ ਬੈਠਾਂਗੇ ਉੱਥੇ ਹੀ ਮਿਰਚਾਂ ਸੁਕਾ ਲੈਣੀਆਂ ਨੇ ਆਪਾਂ ਨੇ। ਤੇ 2-3 ਘੰਟਿਆਂ ਬਾਅਦ ਦੇਖੋ ਇਹ ਮਿਰਚਾਂ ਸੁੱਕ ਚੁੱਕੀਆਂ ਨੇ। ਪਾਣੀ ਹੈ ਜਿਹੜਾ ਮਿਰਚਾਂ ਦਾ ਬਿਲਕੁਲ ਸੋਖਤ ਹੋ ਚੁੱਕਿਆ ਏ। ਤੇ ਮਿਰਚਾਂ ਦਾ ਪਾਣੀ ਚੰਗੀ ਤਰ੍ਹਾਂ ਹੀ ਸੋਖਤ ਕਰਨਾ ਏ। ਜੇਕਰ ਵਿੱਚ ਪਾਣੀ ਰਿਹਾ ਤਾਂ ਅਚਾਰ ਹੈ ਜਿਹੜਾ ਉਹ ਲੰਮੇ ਸਮੇਂ ਤੱਕ ਨਹੀਂ ਰਹਿੰਦਾ ਹੈਗਾ, ਜਲਦੀ ਖਰਾਬ ਹੋ ਜਾਂਦਾ ਏ। ਤੇ ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਤੋੜ ਲੈਂਦੇ ਹਾਂ। ਡੰਡੀਆਂ ਤੋੜ ਕੇ ਵਿਚਾਲਿਓਂ ਦੇਖੋ ਇਸ ਤਰ੍ਹਾਂ ਕੱਟ ਲਗਾਉਣਾ ਏ। ਜੋ ਮਿਰਚ ਦੀ ਮੋਟੇ ਵਾਲੀ ਸਾਈਡ ਹੁੰਦੀ ਆ ਉੱਥੇ ਕੱਟ ਲਗਾਉਣਾ ਏ ਤੇ ਜੋ ਮਿਰਚ ਦੀ ਪਤਲੇ ਵਾਲੀ ਸਾਈਡ ਹੁੰਦੀ ਆ ਉੱਥੇ ਇੱਦਾਂ ਹੀ ਛੱਡ ਦੇਣਾ ਏ, ਉੱਥੇ ਆਪਾਂ ਕੱਟ ਨਹੀਂ ਲਗਾਵਾਂਗੇ। ਇਸ ਤਰ੍ਹਾਂ ਕੱਟ ਲਗਾਉਣ ਨਾਲ ਜੋ ਮਸਾਲਾ ਆਪਾਂ ਪਾਵਾਂਗੇ ਅਚਾਰ ਦੇ ਵਿੱਚ, ਉਹ ਮਸਾਲਾ ਚੰਗੀ ਤਰ੍ਹਾਂ ਮਿਰਚਾਂ ਦੇ ਵਿੱਚ ਐਬਜ਼ੋਰਬ ਹੋ ਜਾਵੇਗਾ ਤੇ ਖਾਣ ਨੂੰ ਬਹੁਤ ਟੇਸਟੀ ਲੱਗਣਗੀਆਂ ਮਿਰਚਾਂ। ਹੁਣ ਸੀਜ਼ਨ ਤੁਹਾਨੂੰ ਪਤਾ ਹੀ ਹੈ, ਅੱਗੇ ਅੱਗੇ ਸਾਗ ਦਾ ਸੀਜ਼ਨ ਆ ਜਾਣਾ ਏ। ਸੋ ਸਾਗ ਦੇ ਨਾਲ ਮਿਰਚ ਦਾ ਅਚਾਰ ਬਹੁਤ ਘੈਂਟ ਲੱਗਦਾ ਖਾਣ ਨੂੰ। ਇਸ ਲਈ ਬਸ ਮੈਂ ਸੋਚਿਆ ਕਿ ਜਿੰਨੀਆਂ ਕੁ ਮਿਰਚਾਂ ਪਈਆਂ ਨੇ ਪਹਿਲਾਂ ਇਹਨਾਂ ਦਾ ਅਚਾਰ ਬਣਾ ਲੈਂਦੇ ਹਾਂ ਤੇ ਬਾਅਦ ਦੇ ਵਿੱਚ ਹੋਰ ਮਿਰਚਾਂ ਸੁਕਾ ਕੇ ਮਸਾਲਾ ਥੋੜ੍ਹਾ ਵੱਧ ਪਾ ਲਵਾਂਗੇ। ਵਿੱਚ ਸਿਰਫ ਮਿਰਚਾਂ ਹੀ ਪਾਉਣੀਆਂ ਹੁੰਦੀਆਂ ਨੇ ਬਾਅਦ ਦੇ ਵਿੱਚ, ਮੈਂ ਕਿਹਾ ਮਿਰਚਾਂ ਫੇਰ ਪਾ ਦੇਵਾਂਗੇ। ਤੇ ਇਸੇ ਤਰ੍ਹਾਂ ਕਰਕੇ ਦੇਖੋ ਆਪਾਂ ਸਾਰੀ ਮਿਰਚਾਂ ਦੇ ਵਿੱਚ ਕੱਟ ਲਗਾ ਲੈਣਾ ਏ ਤੇ ਬਾਅਦ ਦੇ ਵਿੱਚ ਆਪਾਂ ਕਰ ਲਵਾਂਗੇ ਮਸਾਲਾ ਰੈਡੀ ਜੋ ਆਪਾਂ ਅਚਾਰ ਦੇ ਵਿੱਚ ਪਾਵਾਂਗੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਸਾਰਿਆਂ ਭੈਣਾਂ ਭਰਾਵਾਂ ਦਾ ਜੋ ਮੈਨੂੰ ਸਪੋਰਟ ਕਰ ਰਹੇ ਨੇ ਤੇ ਅੱਗੇ ਵੀ ਇੱਦਾਂ ਹੀ ਸਪੋਰਟ ਕਰਦੇ ਰਹਿਣਾ ਜੀ, ਕਿਉਂਕਿ ਇਹ ਚੈਨਲ ਤੁਹਾਡੀ ਸਪੋਰਟ ਕਰਕੇ ਹੀ ਚੱਲ ਰਿਹਾ।
ਮੈਂ ਇਕੱਲੀ ਚੈਨਲ ਨੂੰ ਨਹੀਂ ਚਲਾ ਸਕਦੀ, ਤੁਹਾਡੀ ਸਪੋਰਟ ਦੇ ਨਾਲ ਹੀ ਚੱਲਣਾ ਇਹ। ਪਲੀਜ਼ ਸਪੋਰਟ ਕਰੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਇੱਥੇ ਆਪਾਂ ਮਸਾਲੇ ਰੈਡੀ ਕਰਨ ਲੱਗੇ ਹਾਂ ਜੀ, ਜੋ ਅਚਾਰ ਦੇ ਵਿੱਚ ਪਾਣੇ ਨੇ। ਜੀਰਾ ਲਿਆ ਆਪਾਂ ਅਤੇ ਨਾਲ ਲੈ ਲਿਆ ਸਾਬਤ ਧਨੀਆ ਅਤੇ ਨਾਲ ਰਾਈ ਸੀਗੀ, ਇੱਕ ਅਜਵਾਇਣ ਸੀਗੀ, ਥੋੜ੍ਹੀ ਜਿਹੀ ਅਜਵਾਇਣ ਵੀ ਲਈ ਆਪਾਂ ਨੇ। ਉਂਝ ਤਾਂ ਦੇਖੋ ਗਰਮ ਹੁੰਦੀਆਂ ਨੇ ਮਿਰਚਾਂ, ਹੈ ਨਾ, ਵੀ ਮਿਰਚ ਦਾ ਅਚਾਰ ਗਰਮੀ ਕਰਦਾ ਹੀ ਹੈ ਅਤੇ ਇਸ ਲਈ ਅਜਵਾਇਣ ਥੋੜ੍ਹੀ ਘੱਟ ਪਾਈ ਹੈ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਡਰਾਈ ਰੋਸਟ ਕਰ ਲੈਣਾ ਹੈ ਹਲਕਾ ਹਲਕਾ, ਜ਼ਿਆਦਾ ਨਹੀਂ ਆਪਾਂ ਭੁੰਨਣਾ ਹੈਗਾ ਮਸਾਲਿਆਂ ਨੂੰ। ਜਦੋਂ ਮਹਿਕ ਜਿਹੀ ਆਉਣ ਲੱਗ ਜੇ, ਫਰੈਗਰੈਂਸ ਆਉਣ ਲੱਗ ਜੇ ਨਾ ਘੈਂਟ ਘੈਂਟ ਜਿਹੀ, ਬਸ ਉਨਾ ਕੁ ਟਾਈਮ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ। ਅਤੇ ਇਹ ਚਾਰੋਂ ਚੀਜ਼ਾਂ ਪਾਈਆਂ, ਤੁਸੀਂ ਜੇਕਰ ਪਾਉਣਾ ਚਾਹੁੰਦੇ ਹੋ ਸੌਂਫ ਵੀ ਪਾ ਸਕਦੇ ਹੋ, ਪਰ ਮੈਂ ਉਹ ਸਕਿੱਪ ਕੀਤੀ ਹੈ। ਅਤੇ ਇੱਕ ਕਲੌਂਜੀ ਆਪਾਂ ਪਾ ਸਕਦੇ ਹਾਂ ਅਚਾਰ ਦੇ ਵਿੱਚ, ਜੋ ਕਿ ਮੈਂ ਸਕਿੱਪ ਕੀਤੀ ਹੈ, ਕਿਉਂਕਿ ਕਲੌਂਜੀ ਵਾਲਾ ਅਚਾਰ ਨਹੀਂ ਖਾਂਦੇ, ਮੈਂ ਵੀ ਨਹੀਂ ਖਾਂਦੀ ਹੈਗੀ ਅਤੇ ਸਰਦਾਰ ਜੀ ਵੀ ਨਹੀਂ ਖਾਂਦੇ। ਬੱਚੇ ਤਾਂ ਮਿਰਚ ਦਾ ਅਚਾਰ ਖਾਂਦੇ ਹੀ ਨਹੀਂ। ਅਸੀਂ ਦੋ ਮੈਂਬਰ ਹਾਂ ਜੋ ਮਿਰਚ ਦਾ ਅਚਾਰ ਖਾਂਦੇ ਹਾਂ। ਸੋ ਤੁਸੀਂ ਜੇਕਰ ਪਸੰਦ ਕਰਦੇ ਹੋ ਕਲੌਂਜੀ ਤਾਂ ਕਲੌਂਜੀ ਜ਼ਰੂਰ ਪਾ ਲੈਣਾ ਜੀ, ਉਹਦੇ ਨਾਲ ਵੀ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ। ਦੇਖੋ ਹੈ ਨਾ, ਮੈਂ ਉਹੀ ਚੀਜ਼ ਪਾ ਕੇ ਬਣਾਉਂਦੀ ਹਾਂ ਅਚਾਰ ਜੋ ਅਸੀਂ ਖਾਂਦੇ ਹਾਂ, ਅਤੇ ਤੁਹਾਨੂੰ ਮੈਂ ਸੁਜੈਸਟ ਜ਼ਰੂਰ ਕਰ ਦਿੰਦੀ ਹਾਂ ਕਿ ਜੇਕਰ ਤੁਸੀਂ ਖਾਂਦੇ ਹੋ ਤਾਂ ਇਹ ਚੀਜ਼ ਤੁਸੀਂ ਪਾ ਸਕਦੇ ਹੋ। ਅਤੇ ਮੈਂ ਪਾ ਕੇ ਇਸ ਲਈ ਨਹੀਂ ਦਿਖਾਉਂਦੀ ਕਿਉਂਕਿ ਬਾਅਦ ਦੇ ਵਿੱਚ ਫਿਰ ਅਚਾਰ ਵੇਸਟ ਹੋਣਾ ਏ, ਕਿਸੇ ਨੇ ਖਾਣਾ ਨਹੀਂ ਹੈਗਾ। ਜਿਹੜੀ ਚੀਜ਼ ਆਪਾਂ ਪਸੰਦ ਨਹੀਂ ਕਰਦੇ ਘਰ ਦੇ ਵਿੱਚ ਖਾਣਾ ਕੋਈ ਵੀ, ਸੋ ਮੈਂ ਉਹ ਚੀਜ਼ ਨੂੰ ਬਹੁਤ ਘੱਟ ਬਣਾਇਆ ਕਰਦੀ ਹਾਂ। ਤੁਹਾਨੂੰ ਦੱਸ ਜ਼ਰੂਰ ਦਿੰਦੀ ਹਾਂ ਕਿ ਤੁਸੀਂ ਇਹ ਕੁਝ ਅਚਾਰ ਦੇ ਵਿੱਚ ਪਾ ਸਕਦੇ ਹੋ, ਸੋ ਤੁਸੀਂ ਜ਼ਰੂਰ ਪਾ ਲਿਓ ਜੀ ਜੇਕਰ ਖਾਂਦੇ ਹੋ। ਅਤੇ ਇੱਥੇ ਦੇਖੋ ਆਪਾਂ ਮਸਾਲੇ ਡਰਾਈ ਰੋਸਟ ਕਰ ਰਹੇ ਹਾਂ, ਬਿਲਕੁਲ ਲੋ ਫਲੇਮ 'ਤੇ ਕਰ ਰਹੀ ਹਾਂ ਮੈਂ, ਬਿਲਕੁਲ ਲੋ ਫਲੇਮ 'ਤੇ, ਹਾਈ ਫਲੇਮ 'ਤੇ ਨਹੀਂ ਕਰ ਰਹੀ। ਅਤੇ ਇੱਧਰ ਫਿਰ ਹੁਣ ਆਪਾਂ ਅਚਾਰ 'ਚ ਜੋ ਓਇਲ ਪਾਉਣਾ ਏ ਉਹ ਗਰਮ ਰੱਖ ਲਿਆ। ਅੱਧੀ ਕੁ ਕੌਲੀ ਲਈ ਆਪਾਂ ਨੇ ਓਇਲ ਦੀ, ਇਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਣਾ ਏ ਅਤੇ ਗਰਮ ਕਰਨ ਤੋਂ ਬਾਅਦ ਆਫ ਕਰ ਦੇਣਾ ਏ ਗੈਸ। ਨਾਲੇ ਜੋ ਮਸਾਲੇ ਆਪਾਂ ਹੁਣ ਭੁੰਨੇ ਨੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਪੀਸ ਲੈਂਦੇ ਹਾਂ। ਪੀਸਣ ਤੋਂ ਬਾਅਦ ਮਸਾਲੇ, ਇੱਥੇ ਜੋ ਅਚਾਰ ਹੈ ਆਪਾਂ ਇੱਕ ਵੱਡੇ ਕੈਬਨਿਟ ਵਿੱਚ, ਬਰਤਨ ਵਿੱਚ ਕੱਢ ਲੈਣਾ ਏ ਦੇਖੋ। ਅਤੇ ਅਚਾਰ ਨੂੰ ਇਸ ਟਾਈਮ ਆਪਾਂ ਹੱਥ ਨਹੀਂ ਲਗਾਉਣਾ ਮਿਰਚਾਂ ਨੂੰ, ਕਿਉਂਕਿ ਆਪਾਂ ਜੇਕਰ ਮਿਰਚਾਂ ਨੂੰ ਹੱਥ ਲਗਾਵਾਂਗੇ ਅਚਾਰ ਖਰਾਬ ਹੋ ਜਾਂਦਾ ਏ। ਅਚਾਰ ਜਦੋਂ ਵੀ ਆਪਾਂ ਬਣਾਉਂਦੇ ਹਾਂ ਤਾਂ ਕਿਸੇ ਕੜਛੀ ਦੀ ਹੈਲਪ ਨਾਲ ਹੀ ਅਚਾਰ ਨੂੰ ਹਿਲਾਉਣਾ ਚਾਹੀਦਾ ਏ। ਸੋਰੀ ਜੀ, ਕਾਲ ਆ ਗਈ ਸੀਗੀ ਵਿੱਚ। ਅਤੇ ਅਚਾਰ ਨੂੰ ਕੜਛੀ ਦੀ ਹੈਲਪ ਦੇ ਨਾਲ ਹਿਲਾਉਣਾ ਚਾਹੀਦਾ ਏ। ਇੱਥੇ ਆਪਾਂ ਪਾ ਰਹੇ ਹਾਂ ਜੋ ਮਸਾਲੇ ਬਰੀਕ ਕੀਤੇ ਨੇ ਉਹ ਪਾ ਲਏ, ਬਾਅਦ ਦੇ ਵਿੱਚ ਟੇਸਟ ਅਕੋਰਡਿੰਗ ਪਾਉਣਾ ਇਹ ਨਮਕ। ਨਮਕ ਥੋੜ੍ਹਾ ਜਿਹਾ ਵੱਧ ਹੀ ਪੈਂਦਾ ਅਚਾਰ ਦੇ ਵਿੱਚ, ਮਿਰਚਾਂ ਦੇ ਅਚਾਰ ਵਿੱਚ। ਨਾਲ ਆਪਾਂ ਇੱਕ ਚਮਚ ਪਾ ਲਿਆ ਏ ਹਲਦੀ ਦਾ। ਹਲਦੀ ਪਾ ਕੇ ਜੋ ਓਇਲ ਕੀਤਾ ਸੀਗਾ ਆਪਾਂ ਗਰਮ, ਐਂਡ ਦੇ ਵਿੱਚ ਉਹ ਪਾ ਦੇਣਾ ਏ ਅਤੇ ਫਿਰ ਚੰਗੀ ਤਰ੍ਹਾਂ ਕੜਛੀ ਦੀ ਹੈਲਪ ਨਾਲ ਇਹ ਸਾਰੇ ਮਸਾਲੇ ਮਿਕਸ ਕਰ ਦੇਣੇ ਨੇ।
ਆ ਦੇਖੋ, ਪਾ ਲਿਆ ਆਪਾਂ ਨੇ ਆਇਲ ਤੇ ਹੁਣ ਮਿਕਸ ਕਰ ਦੇਣਾ ਇਹ ਕੜਛੀ ਦੀ ਹੈਲਪ ਦੇ ਨਾਲ। ਜਦੋਂ ਮੈਂ ਨਾ ਇਹ ਅਚਾਰ ਨੂੰ ਮਿਕਸ ਕਰ ਰਹੀ ਸੀਗੀ, ਮਸਾਲੇ ਇੰਨੇ ਚੰਗੀ ਤਰ੍ਹਾਂ ਨਾ ਅਚਾਰ ਦੇ ਵਿੱਚ ਮਿਕਸ ਹੋ ਗਏ ਤੇ ਮੇਰਾ ਦਿਲ ਪਤਾ ਕੀ ਕਰ ਰਿਹਾ ਸੀਗਾ ਕਿ ਮਸਾਲੇ ਐਡ ਤਾਂ ਇਹਦੇ ਵਿੱਚ ਹੋ ਗਏ ਨੇ ਤੇ ਮੈਂ ਕਿਹਾ ਜੇ ਰੋਟੀ ਪਈ ਹੋਈ ਨਾ ਕੋਈ, ਮੈਂ ਹੁਣੇ ਟੇਸਟ ਕਰਕੇ ਦੱਸਾਂ ਤੁਹਾਨੂੰ ਕਿੱਦਾਂ ਦਾ ਬਣਿਆ। ਪਰ ਫਿਰ ਮੈਂ ਥੋੜ੍ਹਾ ਜਿਹਾ ਕੰਟਰੋਲ ਕੀਤਾ, ਮੈਂ ਕਿਹਾ ਨਹੀਂ ਵੀ ਆਪਾਂ ਨਾ ਇੱਕ ਦਿਨ ਦਾ ਤਾਂ ਚਲੋ ਵੇਟ ਕਰਦੇ ਹਾਂ ਕਿ ਨੈਕਸਟ ਡੇ ਟੇਸਟ ਦੇਖਾਂਗੇ ਤੇ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਕਿ ਕਿੱਦਾਂ ਦਾ ਟੇਸਟ ਆਇਆ ਇਹ ਅਚਾਰ ਦਾ। ਇਹਨੂੰ ਚੰਗੀ ਤਰ੍ਹਾਂ ਦੇਖੋ ਮਸਾਲਿਆਂ ਨੂੰ ਹਿਲਾ ਕੇ ਨਾ ਹੁਣ ਆਪਾਂ ਇੱਕ ਕੱਢ ਲੈਂਦੇ ਹਾਂ ਆਪਾਂ ਦੂਜੇ ਬਰਤਨ ਵਿੱਚ, ਕੱਚ ਦਾ ਕੋਈ ਜਾਰ ਹੋਵੇ ਉਹਦੇ ਵਿੱਚ ਕੱਢ ਲੈਣਾ ਚਾਹੀਦਾ ਹੈ, ਉਹਦੇ ਵਿੱਚ ਅਚਾਰ ਖਤਮ, ਸੋਰੀ, ਖਰਾਬ ਨਹੀਂ ਹੁੰਦਾ ਹੈਗਾ। ਤੇ ਮੇਰੇ ਕੋਲ ਕੱਚ ਦਾ ਤਾਂ ਕੋਈ ਹੈ ਨਹੀਂ ਸੀਗਾ ਜਾਰ ਤੇ ਪਲਾਸਟਿਕ ਦਾ ਸੀਗਾ ਇੱਕ, ਉਹਦੇ ਵਿੱਚ ਕੱਢਿਆ ਏ ਮੈਂ। ਤੇ ਚੰਗੀ ਤਰ੍ਹਾਂ ਦੇਖੋ ਮਸਾਲੇ ਹੁਣ ਐਡ ਹੋ ਚੁੱਕੇ ਨੇ ਮਿਰਚਾਂ ਦੇ ਵਿੱਚ। ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ ਹਾਂ ਇੱਕ ਬਾਕਸ ਦੇ ਵਿੱਚ ਤੇ ਬਾਕਸ ਦੇ ਵਿੱਚ ਪਾ ਕੇ ਨਾ ਬਾਅਦ ਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਮਿਕਸ ਕੀਤੀਆਂ ਸੀਗੀਆਂ। ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਉਹ ਤੁਹਾਨੂੰ ਚਲੋ ਮੈਂ ਬਾਕਸ ਦੇ ਵਿੱਚ ਪਾ ਕੇ ਫੇਰ ਹੀ ਦਿਖਾ ਦਿੰਦੀ ਹਾਂ। ਇੱਥੇ ਦੇਖੋ ਅਚਾਰ ਆਪਾਂ ਬਾਕਸ ਦੇ ਵਿੱਚ ਪਾ ਲਿਆ ਏ। ਜੋ ਨਿਚਲੀ ਸਾਈਡ ਮਸਾਲਾ ਰਹਿ ਗਿਆ ਸੀਗਾ ਉਹ ਵੀ ਆਪਾਂ ਨਾ ਕੜਛੀ ਦੀ ਹੈਲਪ ਨਾਲ ਹੀ ਪਾਉਣਾ ਏ, ਉਹਨੂੰ ਵੀ ਆਪਾਂ ਹੱਥ ਨਹੀਂ ਲਗਾਉਣਾ। ਹੱਥ ਆਪਾਂ ਇਸੇ ਲਈ ਮੈਂ ਬਾਰ-ਬਾਰ ਮਨਾ ਕਰ ਰਹੀ ਹਾਂ ਕਿ ਲੰਮੇ ਸਮੇਂ ਤੱਕ ਅਚਾਰ ਪਿਆ ਰਹੂਗਾ ਆਪਣਾ, ਖਰਾਬ ਨਹੀਂ ਹੋਵੇਗਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਜੀ ਸਿਰਕਾ। ਸਿਰਕਾ ਵਾਈਟ ਵਾਲਾ ਸਿਰਕਾ ਹੋਵੇ, ਚਾਹੇ ਦੂਜਾ ਬਲੈਕ ਬਰਾਊਨ ਜਿਹਾ ਹੁੰਦਾ ਉਹ ਵਾਲਾ ਹੋਵੇ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਮੇਰੇ ਕੋਲ ਇਸ ਟਾਈਮ ਇਹ ਬਰਾਊਨ ਜਿਹਾ ਸੀਗਾ ਸਿਰਕਾ, ਮੈਂ ਉਹ ਐਡ ਕੀਤਾ ਇਹਦੇ ਵਿੱਚ, ਅੱਧੀ ਕੁ ਕੌਲੀ ਪਾ ਦਿੱਤੀ ਸੀਗੀ ਸਿਰਕੇ ਦੀ, ਆ ਦੇਖੋ। ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਵੱਡਾ ਭਰ ਕੇ ਚੀਨੀ ਦਾ, ਤਾਂ ਜੋ ਅਚਾਰ ਹੈ ਆਪਣਾ ਜਿਹੜਾ ਖੱਟਾ ਮਿੱਠਾ ਹੋ ਜੇ। ਤੇ ਉਹ ਤੋਂ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਅਚਾਰ ਨੂੰ ਆਪਾਂ ਮਿਕਸ ਕਰਕੇ ਰੱਖ ਦੇਣਾ ਏ। ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ ਜੋ ਰੈਸਪੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ, ਪਲੀਜ਼ ਮੈਨੂੰ ਜ਼ਰੂਰ ਦੱਸਿਓ ਜੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਥੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਦੇਖੋ ਅਚਾਰ ਆਪਾਂ ਮਿਕਸ ਕਰਕੇ ਦੋ ਇੱਕ ਦਿਨ ਇਹਨੂੰ ਨਾ ਹੁਣ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਏ, ਹਿਲਾਉਂਦੇ ਰਹਿਣਾ ਏ, ਤਾਂ ਜੋ ਅਚਾਰ ਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਐਬਜ਼ੋਰਬ ਹੋ ਜਾਣ ਤੇ ਅਚਾਰ ਆਪਣਾ 2 ਦਿਨਾਂ ਬਾਅਦ ਬਣ ਕੇ ਹੋ ਜਾਣਾ ਏ ਰੈਡੀ। ਮੈਂ ਟੇਸਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੀ ਕਿ ਅਚਾਰ ਕਿੱਦਾਂ ਦਾ ਬਣਿਆ ਏ। ਠੀਕ ਆ ਜੀ, ਫਿਰ ਹੁਣ ਮਿਲਾਂਗੇ ਕੱਲ੍ਹ, ਬਾਏ।